ਉਹਦੀ ਉਹਦੇ ਬਾਰੇ ਕਿਸੇ ਨੇ ਐਕਟੀਵੇਸ਼ਨ ਦਿੱਤੀ ਇਸ ਤਰ੍ਹਾਂ ਕਈ ਇਹ ਜੋ ਹੋ ਰਿਹਾ ਜੀ ਬੰਦੇ ਨੇ ਇਸੇ ਸਾਬਾ ਦੁਬਾਰਾ ਕਿ ਹੁਣ ਅਕੀਂ ਜਿੰਦਬਾਹ ਦੇ ਸਰਕੂ ਨੂੰ ਦੇਣਾ ਹੈ ਅਸੀਂ ਪਲਾਨ ਕਰਦੇ ਰਹੇ ਨੇ ਇੱਕ ਕਿਸ਼ਤੀਆਂ ਵਾਲੇ ਨੇ ਵੀ ਦਿੱਤੀ ਤਾਂ ਨਹੀਂ ਹੋਈ ਜੀ ਆਪ ਨੂੰ ਨਾ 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 ਕਿੰਨੀਆਂ ਕਿ ਚੇਅਰ ਉਹ ਦਿੱਤੀ ਕਿ ਤੱਕ ਦੀ ਕਨਮਤ ਅਸਲ ਪਰ 15 ਤੋਂ ਜ਼ਿਆਦਾ ਹੀ ਸੀ ਇਹ ਨਹੀਂ ਉਹ ਸਾਡੀ ਜਗਾ ਪਰਕ ਲੇਕਿਨ ਦਿੱਕਤ ਇਹ ਹੈ ਕਿ ਉਹ ਨਾ ਨਾ ਪਹੁੰਚ ਲਾਰ ਕਰੀਏ ਨਹੀਂ ਨਹੀਂ ਗੱਲ ਇਹ ਕਿ ਜਿਹੜੀਆਂ ਹੈਪੀਸ਼ਣ ਆਉਂਦੀਆਂ ਸੀਗੇ ਜਿਨ੍ਹਾਂ ਦੀਆਂ ਮੈਂ ਤੁਹਾਨੂੰ ਇੱਕ ਹੋਰ ਗੱਲ ਕਲੀਅਰ ਕਰ ਦੇਣਾ ਚਾਹਨਾ ਵਾ ਇਸ ਵੀ ਨਹੀਂ ਕਿ ਜਿਹੜੀਆਂ ਐਮਡੀ ਅਸੀਂ ਜਦੋਂ ਦਾ ਐਸਰ ਜਣਾ ਹੁਨੇ ਬਾਬਾ ਫਿਰ ਅਲਗਨਪੁਰ ਤੋਂ ਦਾ ਨੈਕਸਟ ਆ ਬਾਬਾ ਫਿਰ ਅਲਗਨਪੁਰ ਦਾ ਅਸੀਂ ਪਲਾਨ ਕਰਦੇ ਰਹਨੇ ਆ ਕਿ ਐਸੇ ਬੰਦੇ ਵੀ ਹੈ ਜਿਨ੍ਹਾਂ ਦੇ ਕੋਈ ਅਪ੍ਰੀਸ਼ ਬਾਬਾ ਫਿਰ ਪਬਲਿਕ ਸਕੂਲ ਹਿੰਦਰਾ ਨਦਰ ਵਿੱਚ ਆਪ ਜੀ ਨੂੰ ਜਿਉਂ ਆਇਆ ਕਹਿਣਾ ਆਪ ਜੀ ਤੇ ਅੱਛਾ ਪਹੁੰਚ ਤੇ ਆਪ ਦਾ ਸਭ ਦਾ ਧੰਨਵਾਦ ਸਭਾ ਵਾਸਤੇ ਇਹ ਬੜਾ ਚੁਣੌਤੀ ਭਰਿਆ ਸਮਾਹ ਹੁੰਦਾ ਹੈ ਜਦੋਂ ਅਸੀਂ ਇਹ ਅਵਾਰਡ ਦੇਣੇ ਹੁੰਦੇ ਕੋਸ਼ਿਸ਼ ਹੁੰਦੀ ਹੈ ਕਿ ਕਿਸੇ ਨਾਲ ਬੇਨਸਾਫੀ ਨਾ ਹੋ ਜਾਵੇ ਸੋ ਸੋਵਨ ਦੇ ਜਨਿਵਰਸਲੀ ਫੈਸਲਾ ਜਿਹੜਾ ਕੀਤਾ ਸਾਰਿਆਂ ਦੀ ਇਹ ਰਜ਼ਾਮੰਦੀਆਂ ਨਾਲ ਫੈਸਲਾ ਹੋਇਆ ਇਸੇ ਸਾਰਿਆਂ ਦੇ ਵਾਕਫ ਹੋਵਗੇ ਇੱਕ ਤਾਂ ਘੂੜਦਲ ਤੋਂ ਹੋਣਗੇ ਪ੍ਰਤਿਪਾਲ ਸਿੰਘ ਖੰਸਵਾਲ ਉਹਨਾਂ ਨੇ ਸੌਦੇ ਕਰੀਏ ਕਿਸ਼ਤੀਆਂ ਸੇਵਾ ਲਈ ਦਿੱਤੀਆਂ ਸੰਗਤੀਆਂ ਜਾਣਾਂ ਪਰਮਾਤਮਾ ਸੋ ਜਿਹੜਾ ਐਲਾਵਰਨਸ ਹਰਨਾ ਸੇਵਾ ਦਾ ਬਾਬਾ ਫਰੀਦ ਦਾ ਉਹ ਤਾਂ ਉਹਨਾਂ ਦੇ ਉੱਤੇ ਸੈਂਤੀ ਪਈ ਹੈ ਕਿਹੜਾ ਖਜ਼ਾਜੀ ਦਾ ਸਰਦ ਜਿਸੇ ਹੋਣਾ ਦਾ ਯਾਦਗਾਰੀ ਹੈ ਉਹ ਆਪਣੇ ਫਰੀਦਪੁਰ ਦੀ ਵੀ ਬਨ ਹੈ ਸਿੱਖ ਸਿਫੋਰ ਉਹ ਏਸ਼ੀਆ ਚੈਂਪੀਅਨ ਵੀ ਨੇ ਇਸੀ ਦਫਾ ਵੀ ਇਸੀ 올림픽 ਵੀਰ ਨਾਲ ਰਿਪਰੈਜ਼ੈਂਟ ਕੀਤੀ ਹੈ ਉਹ 3 ਪੌਂ ਉਹ 3 ਪੌਣੇ ਕੋ ਮੁਕਾਬਲਾ ਹੁੰਦਾ ਜੀ ਦੇਚ 0.22 ਰਾਈਫਲ ਚਲਦੀ ਹੈ ਲਮਿਆਂ ਪੈ ਕੇ ਵੀ ਬੈਠ ਕੇ ਵੀ ਆ ਖੜੇ ਹੋ ਕੇ ਵੀ ਉਹ ਬੜਾ ਟਫ ਮੁਕਾਬਲਾ ਹੁੰਦਾ ਉਹ ਉਹਨਾਂ ਨੇ ਏਸ਼ੀਅਨ ਚੈਂਪੀਅਨ ਨੇ ਉਹਨਾਂ ਦੀ ਜਿਹੜੀ ਰੈਂਕਿੰਗ ਹੈ ਇਹ ਰੈਕਿੰਗ ਹੁੰਦੀ ਰਹਿੰਦੀ ਹੈ ਮੈਚ ਚ ਕਈ ਵਾਰ ਮੈਚ ਅੱਛੇ ਨੰਬਰ ਆ ਜਾਂਦੇ ਆ ਕਿ ਦੋ ਮਾ ਘਟ ਆ ਜਾਂਦੇ ਫਿਰ ਚਾਰ ਚਾਰ ਮੈਚ ਆਉਂਦੇ ਨੰਬਰ ਐਡ ਕਰਕੇ ਸਾਰੀ ਦੁਨੀਆ ਦੇ ਵਿੱਚ ਰੈਂਕਿੰਗ ਘਟਦੇ ਉਹਨਾਂ ਦੀ ਐਸ ਵਿਲੇਜ ਉਹ ਰੈਂਕਿੰਗ ਚੱਲ ਰਹੀ ਹੈ ਉਹ ਦੋ ਨੰਬਰ ਤੇ ਰਹੀ ਹੈ ਦੁਨੀਆ ਚ ਸਾਰੀ ਦੁਨੀਆ ਚ ਉਹ ਦੋ ਨੰਬਰ ਦੀ ਰੈਂਕਿੰਗ ਏਸ਼ੀਆ ਕੱਪ ਜਿੱਤਣਾ ਉਨੀ ਵੱਡੀ ਗੱਲ ਜਿਹੜੀ ਵੱਡੀ ਗੱਲ ਦੁਨੀਆ ਦੇ ਵਿੱਚ ਸੈਕੰਡ ਰੈਂਕ ਲੈਣਾ ਸੈਕੰਡ ਰੈਂਕ ਦੇ ਉੱਤੇ ਉਹ ਚੱਲ ਰਹੀ ਹੈ ਉਹਨਾਂ ਨੂੰ ਸਰਟਨਲੀ ਪੱਕੇ ਤੌਰ ਤੇ 올림픽 ਦਾ ਕੋਟਾ ਮਿਲ ਜਾ। ਇਹ 올림픽 ਦਾ ਕੋਟਾ ਮਿਲ ਜਾਣਾ ਉਹਨਾਂ ਨੂੰ ਐਕਸਪੀਰੀਅੰਸ ਵੀ ਹੋ ਗਿਆ ਉਹਨਾਂ ਦੀ ਬੜੀ ਲੰਮੀ ਮੌਕਈ ਹੈ। ਮੈਂ ਉਹਨਾਂ ਨੂੰ ਕਿਹਾ ਸੀ ਮੈਂ ਕਦੇ ਵੀ ਬਰਾਸ ਪੁਨਾਲੀ ਵਾਲ ਕੋਈ ਨਹੀਂ। ਜੇ ਹਾਲੇ ਤੀ ਮੇਰੇ ਰਲੋ 75 ਸਾਲ ਦਾ ਬੰਦੂਕ ਚਲਾ ਸਕਦਾ ਹੈ ਤਾਂ ਕੀ ਹੋ ਰਿਹਾ ਹੈ। ਸੋ ਲਿਹਾਜ਼ਾ ਇਹ ਤੁਹਾਡੇ ਸਭ ਵਾਸਤੇ ਸਾਡੇ ਵਾਸਤੇ ਆਪਣੇ ਸਾਰੇ ਮੁਲਕ ਵਾਸਤੇ ਪੰਜਾਬ ਵਾਸਤੇ ਪੰਜਾਬ ਮੁਲਕ ਵਾਸਤੇ ਬਹੁਤ ਵੱਡਾ ਇਹ ਅਚੀਵਮੈਂਟ ਹੈ ਦੇ ਆਪਾਂ ਫਰੀਦਕੋਟ ਜਿਹੜੀ ਹੈਗੀ ਹੈ 6 ਲੱਖ ਦੀ ਵੱادیه ਵਾਲਾ ਜ਼ਿਲ੍ਹਾ ਸੋ ਇਹ ਪਹਿਲਾ ਜਿਹੜਾ ਅਵਾਰਡ ਹੈ ਦੂਸਰਾ ਬੰਨ ਆਲਬੈਂਤੀ ਇਹ ਕਰਨੀ ਚਾਹਣਾ ਕਿ ਸਵਰਨੇ ਬਸ ਉਸ ਕਰਦੇ ਹੋਏ ਆ ਆਪਕੇ ਫੰਡਸ ਪਏ ਹੈ ਵਧ ਰਹੇ ਹੈ ਅਸੀਂ ਜ਼ੋਰ ਲਾ ਕੇ ਕੋਸ਼ਿਸ਼ ਕਰਕੇ ਖਰਚਾ ਵੀ ਕਰ ਰਹੇ ਆ ਲੇਕਿਨ ਫੇਰ ਵੀ ਫੰਡ ਵਧ ਰਹੇ ਹੈ ਸਰਹਰ ਹੋਂ ਦੇ ਜਾਣ ਤੋਂ ਬਾਅਦ तकरीबन 15 ਕਰੋੜ ਦੇ ਕਰੀਬ ਹੋਰ ਨਾਲ ਐਡ ਹੋ ਗਿਆ ਸਾਰੇ ਕਰਤਕ ਕਰਦੇ باوجود ਦੇ ਉਹਦੇ ਜਿਹਨਾਂ ਨੇ ਫੈਸਲਾ ਕੀਤਾ ਕਿ ਹੁਣ ਬਹੁਤ ਦੇਰ ਤੋਂ ਇਹ 1 ਲੱਖ ਦਾ ਚੱਲ ਰਿਹਾ ਹੈਗਾ ਅਵਾਰਡ ਆਪਾਂ ਇਹਨਾਂ ਨੂੰ ਵਧਾਈ ਹੋਏ ਫੈਸਲਾ ਹੋਇਆ ਕਿ 1 ਲੱਖ ਤੋਂ ਇੱਕ ਕਰ ਰਕਮ ਜਿਹੜੀ ਐ ਦੁਗਲੀ ਕੀਤੀ ਗਈ ਹੈ 2 ਲੱਖ ਦੀ ਜਿਹੜੇ ਐਡੇ ਵੱਡੇ ਲੋਕ ਐ ਹਸਪਾਲ ਹੋਰੀ ਇਹ ਜ਼ਰਾਵਪ੍ਰਿਤ ਪਾਲਸਿੰਘ ਹੋਰੀ ਉਹਨਾਂ ਵਾਸਤੇ ਪੈਸਾ ਕੋਈ ਮਾਣੇ ਨਹੀਂ ਰਿਹਾ ਨਾ ਵੀ ਵਾਸਫ ਤੋਂ ਵਾਸੇ ਇਹਨੇ ਮੇਰਾ ਅੰਦਾਜ਼ਾ ਹੈ ਕਬਜ਼ੇ ਕਮ ਇਹਨਾਂ ਦੇ ਪਰਿਵਾਰ ਦਾ 10 ਕਰੋੜ ਰੁਪਈਆ ਇਸ ਅਚੀਵਮੈਂਟ ਤੇ ਇੱਥੇ ਪਹੁੰਚਣ ਤੇ ਲੱਗਿਆ ਹੋਣਾ ਸੋ ਲਿਹਾਜ਼ਾਇਨ ਵਾਸੇ ਇਮੇਟਰੀਅਲ ਹੈ ਪੈਸਾ ਪਰ ਇੱਕ ਉਹਨਾਂ ਦਾ ਸਤਕਾਰ ਤੇ ਉਹਨਾਂ ਦਾ ਜਿਹੜਾ ਮਾਨ ਹੈ ਉਹਦੇ ਨਾਲ ਸ਼ਬਾ ਦੇ ਸੋਸਾਇਟੀ ਦੇ ਵਿੱਚ ਸਾਰੇ ਆਪਣੇ ਮੁਲਕ ਦੇ ਵਿੱਚ ਇੱਕ ਇਹ ਇੱਕ ਕਿਸਮ ਦਾ ਇਸ਼ਾਰਾ ਆ ਜਾਂਦਾ ਹੈ ਕਿ ਕਿਸਮ ਦਾ ਇਹ ਚੇਤਨਸਾ ਹੋ ਜਾਂਦੀ ਹੈ ਕਿ ਯਾਰ ਉਹ ਨਾ ਕੋਈ ਭੜਿਆ ਲੋਕਾਂ ਦਾ ਚੰਗਿਆ ਲੋਕਾਂ ਦਾ ਮਾਨ ਕਰਨ ਵਾਲਾ ਸਰਕਾਰ ਕਰਨਾ ਹੈ ਇਹ ਬਸ ਇਨਾ ਕੀ ਹੈ ਅਸੀਂ ਕਰ ਸਕਦੇ ਉਹ ਲਿਹਾਜ਼ਾ ਇਹ ਹੈ ਜੇ ਤੁਸੀਂ ਕੁਝ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਜਿਵੇਂ ਪ੍ਰਧਾਨ ਸਾਹਿਬ ਨੇ ਦੱਸਿਆ ਕਿ ਜਿਹੜਾ ਬਾਬਾ ਫਰੀਦ ਸਮਾਜ ਸੇਵੀ ਵਾਰਡ ਆ ਉਹਦੀ ਪਿਛਲੇ 10-15 ਸਾਲਾਂ ਤੋਂ 1 ਲੱਖ ਅਮਾਉਂਟ ਅਸੀਂ ਦਿੰਦੇ ਸੀ ਨਗਰ ਉਹਦੇ ਵਿੱਚ ਐਕਿਉ ਪਹਿਲੀ ਵਾਰੀ ਸਾਰੀ ਕਮੇਟੀ ਨੇ ਸਰਬਸੰਮਤੀ ਨਾਲ ਇਹਦਾ ਫੈਸਲਾ ਕਿ ਉਹ 2 ਲੱਖ ਤੇ ਜਿਹੜਾ ਦੂਜਾ ਵਾਰਡ ਆ ਜਿਹੜਾ ਬੀਬੀ ਸਿਫਤ ਨੂੰ ਦੇਣਾ ਉਹ ਪਿਛਲੀ ਵਾਰੀ ਸ਼ੁਰੂ ਕੀਤਾ ਸੀ ਆ ਸਰਦਾਰ)^{(1)} ਇੰਦਰਜੀਤ ਸਿੰਘ ਜੀ ਖਾਲਸਾ ਯਾਦਗਾਰੀ ਵਾਰਡ ਉਹਦੀ ਰਕਮ 50 ਹਜ਼ਾਰ ਸੀ ਉਹਦੀ ਰਕਮ 1 ਲੱਖ ਰੁਪਈਆ ਕੀਤੀ ਗਈ ਹੈ ਠੀਕ ਤੇ ਬਹੁਤ ਸਾਰੀਆਂ ਅਰਜ਼ੀਆਂ ਸਾਡੇ ਕੋਲੇ ਇਹਨਾਂ ਦੋਨਾਂ ਵਾਰਡਾਂ ਵਾਸਤੇ ਆਈਆਂ ਸੀ ਅਸੀਂ ਬਹੁਤ ਹੀ ਬਰੀਕੀ ਨਾਲ ਸੇਖੋ ਸਾਹਿਬ ਇਹ ਜੇ ਪੂਰਨੇ ਪਾ ਗਏ ਆ ਕਿ ਉਹਨਾਂ ਨੇ ਵੀ ਕਦੇ ਪ੍ਰੈਸ਼ਰ ਨਹੀਂ ਮੰਨਿਆ ਸੀ ਇਹ ਅਵਾਰਡ ਦੇਣ ਲੱਗਿਆ ਤੇ ਨਾ ਹੀ ਉਹਨਾਂ ਨੇ ਕਦੇ ਟੀਚਰ ਰੱਖਣ ਲੱਗਿਆ ਕਿਸੇ ਦੀ ਸਪਾਰਸ਼ ਮੰਨੀ ਸੀ ਹੋਰ ਕਿਸੇ ਦੀ ਕੋਈ ਲੋੜਵੰਦੀ ਮਦਦ ਕਰਨੀ ਸੀ ਤਾਂ ਉਥੇ ਗੁਰਦੁਆਰਾ ਸਾਹਿਬ 'ਚ ਨੌਕਰੀ ਦੇ ਦਿੰਦੇ ਸੀ ਪਰ ਇੱਥੇ ਮੈਰਿਟ ਤੇ ਹੀ ਟੀਚਰ ਰੱਖਦੇ ਸੀ ਤੇ ਮੈਰਿਟ ਤੇ ਹੀ ਹਮੇਸ਼ਾ ਉਹਨਾਂ ਨੇ ਕਿਸੇ ਦੇ ਦਬਾਅ ਥੱਲੇ ਨਹੀਂ ਆਏ ਦੋਵੇਂ ਅਨਾਉਂਸ ਕਰਦੇ ਹੁੰਦੇ ਸੀ ਉਵੇਂ ਅਸੀਂ ਗੁਰੂ ਮਹਾਰਾਜ ਦੀ ਕਿਰਪਾ ਬਾਬਾ ਫਰੀਦ ਜੀ ਦੀ ਅਸੀਂ ਬਹੁਤ ਬਰੀਕੀ ਨਾਲ ਛਾਣਬੀਣ ਕਰਕੇ ਦੋਵੇਂ ਫੈਸਲੇ ਕੀਤੇ ਆ